ਤੇ ਮੰਗਣਾ ਕਿਵੇਂ ਹੈ? ਨਿਮਰਤਾ ਦੇ ਵਿੱਚ ਤਰਲੇ ਲੈ ਕੇ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਾਚੜੀ ਸਾ ਸਾਰ ਜੋ ਜਾਚੰਦੀ ਹੇਕੜੋ। ਮੰਗਣਾ ਉਸ ਮਾਲਕ ਕੋਲੋਂ ਹੈ, ਪਰ ਸਭ ਤੋਂ ਸ੍ਰੇਸ਼ਟ ਮੰਗ ਕਿਹੜੀ ਹੈ? ਸਭ ਤੋਂ ਚੰਗਾ ਜਾਚੜੀ ਸਾ ਸਾਰ, ਸਭ ਤੋਂ ਸ੍ਰੇਸ਼ਟ ਤਰਲਾ ਕਿਹੜਾ ਹੈ ਪਰਮਾਤਮਾ ਦੇ ਦਰ ਤੇ? ਸਭ ਤੋਂ ਉੱਤਮ ਮੰਗ ਕਿਹੜੀ ਹੋ ਸਕਦੀ ਹੈ? ਤੇ ਮਹਾਰਾਜ ਨੇ ਇਹ ਬਚਨ ਅੰਮ੍ਰਿਤ ਗੁਰਬਾਣੀ ਦੇ ਵਿੱਚ ਉਚਾਰਨ ਕੀਤਾ ਹੈ। ਸਤਿਗੁਰੂ ਜੀ ਆਖਦੇ ਨੇ, ਮੰਗਣਾ ਮੰਗਨ ਨੀਕਾ। ਨੀਕਾ ਤੋਂ ਭਾਵ ਕਿ ਸਭ ਤੋਂ ਸੋਹਣੀ ਤੇ ਚੰਗੀ ਮੰਗ ਜਿਹੜੀ ਹੈ ਉਹ ਕੀ ਹੈ? ਅਸੀਂ ਗੁਰੂ ਕੋਲੋਂ ਮੰਗਣਾ ਹੈ, ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁਤ ਦੇਹ। ਇਹ ਤਾਂ ਅਸੀਂ ਗੁਰੂ ਕੋਲੋਂ ਮੰਗਦੇ ਹਾਂ ਤੇ ਗੁਰੂ ਫਿਰ ਸਾਨੂੰ ਇਹ ਦਾਤਾਂ ਪਰਮਾਤਮਾ ਦੇ ਵੀ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਨੇ, ਤੇਰੀ ਇਹ ਸ੍ਰੇਸ਼ਟ ਮੰਗ ਨਹੀਂ ਹੈ। ਸ੍ਰੇਸ਼ਟ ਮੰਗ ਕੀ ਹੈ? ਆ ਮੈਂ ਤੈਨੂੰ ਸਮਝਾਵਾਂ। ਮੰਗਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਹਰੀ ਦਾ ਜਸ ਮੰਗ, ਪਰਮਾਤਮਾ ਦੀ ਸਿਫਤ ਸਲਾਹ ਨੂੰ ਮੰਗ, ਪਰਮਾਤਮਾ ਦੀ ਬੰਦਗੀ ਮੰਗ, ਗੁਰੂ ਦੇ ਚਰਨਾਂ ਵਿੱਚ ਆ ਕੇ ਇਹ ਮੰਗ ਰੱਖ। ਜਦੋਂ ਤੂੰ ਇਹ ਮੰਗ ਰੱਖੇਗਾ ਗੁਰੂ ਦੇ ਚਰਨਾਂ ਵਿੱਚ, ਤੇ ਗੁਰੂ ਨੇ ਤੈਨੂੰ ਸਿਫਤ ਸਲਾਹ ਦੀ ਦਾਤ ਦੇ ਦਿੱਤੀ। ਉਸ ਸਿਫਤ ਸਲਾਹ ਦੀ ਦਾਤ ਦੇ ਨਾਲ ਤੂੰ ਸਦਾ ਦੇ ਲਈ ਰੱਜ ਜਾਏਗਾ। ਜੋ ਜਾਚੰਦੀ ਹੇਕੜੋ, ਹੇਕੜੋ ਦਾ ਅਰਥ ਹੈ ਇੱਕ, ਜੋ ਇੱਕ ਪਰਮੇਸ਼ਰ ਨੂੰ ਆ ਕੇ ਮੰਗਦਾ ਹੈ, ਜੋ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਹੀ ਮੰਗ ਲਵੇ। ਤੇ ਸਾਧ ਸੰਗਤ, ਮੈਂ ਕਈ ਵਾਰ ਬੇਨਤੀ ਕੀਤੀ ਹੈ ਕਿ ਸਾਡੀ ਜਿਹੜੀ ਮੰਗ ਹੈ ਨਾ, ਉਹ ਯੋਗ ਮੰਗ ਨਹੀਂ ਅਸੀਂ ਮੰਗਦੇ। ਅਸੀਂ ਉਸ ਇੱਕ ਨੂੰ ਹੀ ਮੰਗ ਲਈਏ। ਜੇ ਪਰਮਾਤਮਾ ਹੀ ਸਾਡੇ ਘਰ ਆ ਕੇ ਬੈਠ ਗਿਆ ਤੇ ਪਰਮਾਤਮਾ ਦੀਆਂ ਬਖਸ਼ਿਸ਼ਾਂ, ਪਰਮਾਤਮਾ ਦੇ ਜਿਹੜੇ ਪਦਾਰਥ ਨੇ, ਉਹ ਕੀ ਉਸ ਤੋਂ ਵੱਖ ਹੋ ਜਾਣਗੀਆਂ? ਉਹ ਤੇ ਜੇਵਡ ਆਪ ਤੇਵਡ ਤੇਰੀ ਦਾਤ। ਜਿੱਥੇ ਪਰਮਾਤਮਾ ਆ ਗਿਆ, ਉੱਥੇ ਸਭ ਕੁਝ ਆ ਗਿਆ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇੱਕ ਸ਼ਬਦ ਉਚਾਰਨ ਕੀਤਾ ਹੈ, ਉਸ ਵਿੱਚ ਗੁਰੂ ਸਾਹਿਬ ਵੀ ਮੰਗ ਰਹੇ ਨੇ, ਨਦੀਆਂ ਹੋਵੈ ਧੇਣਵਾ, ਸੁਮ ਹੋਵੈ ਦੁੱਧ ਘੀਓ। ਧੇਣ ਕਹਿੰਦੇ ਨੇ ਗਾਂ ਨੂੰ, ਧੇਣਵਾ ਤੋਂ ਭਾਵ ਕਿ ਜਿਹੜੀਆਂ ਗਾਵਾਂ ਦੁੱਧ ਦਿੰਦੀਆਂ ਨੇ। ਇਹ ਜਿਤਨੀਆਂ ਵੀ ਨਦੀਆਂ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਸਾਰੀਆਂ ਮੈਨੂੰ ਦੁੱਧ ਦੀਆਂ ਬਣਾ ਕੇ ਦਿਓ ਪਰਮਾਤਮਾ। ਹੁਣ ਅਸੀਂ ਤੇ ਇੰਨੀ ਵੱਡੀ ਮੰਗ ਨਹੀਂ ਮੰਗਦੇ, ਅਸੀਂ ਦੋ ਚਾਰ ਲੀਟਰ ਦੁੱਧ ਹੀ ਮੰਗਣਾ। ਦੁੱਧ ਪੁੱਤ ਦੀ ਅਸੀਂ ਮੰਗ ਕਰਦੇ ਹਾਂ, ਪਰ ਗੁਰੂ ਕੀ ਮੰਗ ਰਿਹਾ ਕਿ ਸਾਰੀਆਂ ਨਦੀਆਂ ਦੁੱਧ ਦੀਆਂ ਹੋਣ। ਨਦੀਆਂ ਹੋਵੈ ਧੇਣਵਾ, ਸੁਮ ਹੋਵੈ ਦੁੱਧ ਘੀਓ। ਜਿਹੜੇ ਸਮੁੰਦਰ ਨੇ, ਜਿਹੜੇ ਪਾਣੀ ਦੇ ਚਸ਼ਮੇ ਨੇ, ਇਹ ਕਿਸ ਦੇ ਹੋਣ? ਇਹ ਘਿਓ ਦੇ ਹੋਣ। ਨਦੀਆਂ ਹੋਵੈ ਧੇਣਵਾ, ਸੁਮ ਹੋਵੈ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੈ। ਤੇ ਸਾਰੀ ਧਰਤੀ ਜਿਹੜੀ ਹੈ ਉਹ ਖੰਡ ਮਿਸ਼ਰੀ ਦੀ ਤੂੰ ਮੈਨੂੰ ਬਣਾ ਕੇ ਦੇ। ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੈ ਨਿਤ ਜੀਓ। ਫਿਰ ਮਹਾਰਾਜ ਹੋਰ ਅੱਗੇ ਤੁਰ ਪਏ, ਪਰਬਤ ਸੋਇਨਾ ਰੂਪਾ ਹੋਵੈ। ਜਿਹੜੇ ਪਹਾੜ ਨੇ ਇਹ ਪੱਥਰ ਦੇ ਨਾ ਹੋਣ, ਇਹ ਪਹਾੜ ਸੋਨੇ ਤੇ ਚਾਂਦੀ ਦੇ ਹੋਣ, ਇਹ ਤੂੰ ਮੈਨੂੰ ਦੇ, ਜੇ ਤੂੰ ਮੈਨੂੰ ਦੇ ਦੇਣਾ। ਪਰਬਤ ਸੋਇਨਾ ਰੂਪਾ ਹੋਵੈ, ਉੱਪਰ ਲਾਲ ਜੜਾਊ, ਪੀ ਤੁਹੈ ਸਾਲਾਹਣਾ, ਆਖਣ ਲਹੈ ਨਾ ਚਾਉ। ਗੁਰੂ ਸਾਹਿਬ ਆਖਦੇ ਨੇ ਇਹਨਾਂ ਕੁਝ ਦੇ ਕੇ ਵੀ ਜੇਕਰ ਤੁਸੀਂ ਮੈਨੂੰ ਨਾਮ ਦੀ ਦਾਤ ਤੋਂ ਵਾਂਝਾ ਕਰ ਦਿਓ, ਆਪਣੇ ਤੋਂ ਦੂਰ ਕਰ ਦਿਓ, ਤੇ ਫਿਰ ਮੈਨੂੰ ਇਹ ਕੁਝ ਨਹੀਂ ਚਾਹੀਦਾ। ਸੋ ਨਾਮ ਦੇ ਵਿੱਚ ਕਿਤਨੀ ਮਹਾਨਤਾ ਹੈ ਕਿ ਇੱਕ ਪਰਮੇਸ਼ਰ ਨੂੰ ਹੀ ਮੰਗ ਲਈਏ ਤੇ ਮਹਾਰਾਜ ਕਹਿੰਦੇ ਨੇ ਸਭ ਤੋਂ ਸ੍ਰੇਸ਼ਟ ਜਿਹੜੀ ਮੰਗ ਹੈ, ਜੋ ਤਰਲਾ ਹੈ, ਉਹ ਇੱਕ ਪਰਮੇਸ਼ਰ ਦੀ ਮੰਗ ਹੈ। ਉਹ ਪਰਮੇਸ਼ਰ ਦੇ ਪ੍ਰਤੀ ਅਸੀਂ ਜਾਚਨਾ ਕਰੀਏ। ਜਾਚੜੀ ਸਾ ਸਾਰ ਜੋ ਜਾਚੰਦੀ ਹੇਕੜੋ, ਗਾਲੀ ਬਿਆ ਵਿਕਾਰ, ਨਾਨਕ ਧਣੀ ਵਿਹੂਣੀਆਂ। ਗਾਲੀ ਦਾ ਅੱਖਰੀ ਅਰਥ ਹੈ ਹੋਰ ਜਿਤਨੀਆਂ ਵੀ ਗੱਲਾਂ ਨੇ, ਬਿਆ ਵਿਕਾਰ ਬੇਅਰਥ ਨੇ, ਕਿਸੇ ਕੰਮ ਨਹੀਂ। ਜੇ ਪਰਮਾਤਮਾ ਦਾ ਨਾਮ ਸਾਡੇ ਪੱਲੇ ਨਾ ਹੋਇਆ, ਫਿਰ ਗੁਰੂ ਸਾਹਿਬ ਕਹਿੰਦੇ ਨੇ ਹੋਰ ਜਿਹੜੀਆਂ ਮੰਗਾਂ ਨੇ, ਹੋਰ ਗੱਲਾਂ, ਇਹ ਸਭ ਬੇਅਰਥ ਨੇ, ਧਣੀ ਵਿਹੂਣੀਆਂ, ਮਾਲਕ ਦੇ ਤੋਂ ਬਗੈਰ ਇਹ ਕਿਸ ਕੰਮ ਦੀਆਂ। ਮੈਨੂੰ ਤੇ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੀ ਲੋੜ ਹੈ, ਮੈਂ ਉਸ ਨੂੰ ਮੰਗਣਾ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ, ਜਿਹਨੇ ਸਾਰੇ ਧਨ ਪਦਾਰਥ ਬਣਾਏ ਨੇ, ਜਿਸ ਦੇ ਵੱਸ ਦੇ ਵਿੱਚ ਸਭ ਕੁਝ ਹੈ। ਜੇ ਅਸੀਂ ਉਹਨੂੰ ਛੱਡ ਦਿੱਤਾ ਤੇ ਹੋਰ ਬੀਆ ਦਾ ਅਰਥ ਹੁੰਦਾ ਹੈ ਹੋਰ ਹੋਰ, ਗਾਲੀ ਬਿਆ ਵਿਕਾਰ, ਨਾਨਕ ਧਣੀ ਵਿਹੂਣੀਆਂ। ਗੁਰੂ ਸਾਹਿਬ ਆਖਦੇ ਨੇ, ਵੇਖੋ ਅਸੀਂ ਨਾ ਜਿਵੇਂ ਇੱਕ ਬੱਚਾ ਹੈ ਨਾ, ਉਹ ਕਿਸ ਪ੍ਰਕਾਰ ਦੀ ਮੰਗ ਮੰਗਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਹੈ, ਮੰਮਾ ਮੰਗਨ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ। ਮੈਂ ਆਪ ਜੀਆਂ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਨਹੀਂ ਵੀ ਮੰਗੋਗੇ ਨਾ ਪਰਮਾਤਮਾ ਕੋਲੋਂ, ਪਰਮਾਤਮਾ ਫਿਰ ਵੀ ਤੁਹਾਨੂੰ ਦੇਵੇਗਾ। ਜ਼ਿਆਦਾ ਬੋਲ ਕੇ, ਉੱਚੀ ਬੋਲ ਕੇ, ਜ਼ਿਆਦਾ ਮੰਗ ਮੰਗ ਕੇ ਕੋਈ ਬਹੁਤਾ ਨਹੀਂ ਮਿਲ ਜਾਣਾ। ਜੇ ਤੁਸੀਂ ਨਾ ਵੀ ਮੰਗੋਗੇ ਤਾਂ ਵੀ ਉਹਨੇ ਦੇ ਦੇਣਾ, ਕਿਉਂਕਿ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾ ਲਹਿਨ, ਇੱਕ ਨਾ ਸੁੱਤਿਆਂ ਦੇ ਉਠਾਲ। ਮਾਲਕ ਦੀ ਆਪਣੀ ਮਰਜ਼ੀ ਹੈ। ਕਈ ਜਾਗਦੇ ਵੀ ਨਹੀਂ ਪ੍ਰਾਪਤ ਕਰ ਸਕਦੇ, ਕਈਆਂ ਨੂੰ ਉਠਾ ਉਠਾ ਕੇ ਦਿੰਦਾ, ਲਓ ਪਕੜੋ। ਕਈ ਮਨੁੱਖ ਇਸ ਗੱਲ ਦੇ ਉੱਤੇ ਵੀ ਸ਼ੰਕਾ ਕਰ ਜਾਂਦੇ ਨੇ ਕਿ ਜੀ ਉਹ ਤੇ ਬੰਦਾ ਨਾਮ ਨਹੀਂ ਜਪਦਾ, ਬਾਣੀ ਨਹੀਂ ਪੜ੍ਹਦਾ, ਗੁਰੂ ਘਰ ਨਹੀਂ ਆਉਂਦਾ, ਪਰਮਾਤਮਾ ਨੇ ਤੇ ਉਹਨੂੰ ਬਹੁਤ ਕੁਝ ਦਿੱਤਾ ਹੈ। ਤੇ ਮੈਂ ਕਿਹਾ ਇਹ ਫਿਰ ਪਰਮਾਤਮਾ ਦੀ ਮਰਜ਼ੀ ਆ ਨਾ, ਪਰਮਾਤਮਾ ਨੂੰ ਜਾ ਕੇ ਪੁੱਛ, ਮੈਨੂੰ ਕੀ ਪੁੱਛਦਾ ਹੈ? ਇਹ ਤਾਂ ਮੇਰੀ ਮਰਜ਼ੀ ਹੈ ਨਾ, ਮੈਂ ਕਿਸ ਨੂੰ ਪ੍ਰੇਮ ਕਰਾਂ, ਮੈਂ ਕਿਸ ਨੂੰ ਕਿਤਨਾ ਦੇਵਾਂ, ਇਹ ਮੇਰੀ ਮਰਜ਼ੀ ਹੈ। ਹੁਣ ਮਾਲਕ ਦੀ ਮਰਜ਼ੀ ਹੈ। ਉਹ ਆਪਣੀ ਨਿਜ ਪਤ ਦਾਤਾ ਹੈ, ਉਹ ਨਿਜ ਪਤ ਦਾਤਾ ਹੈ ਤੇ ਆਪਣੀ ਮਰਜ਼ੀ ਦੇ ਨਾਲ ਉਹ ਦਿੰਦਾ ਹੈ। ਕੋਈ ਬਹੁਤਾ ਉਹਦੇ ਅੱਗੇ ਰੌਲਾ ਪਾ ਕੇ, ਬਹੁਤਾ ਮੰਗ ਕੇ ਸਾਨੂੰ ਬਹੁਤਾ ਮਿਲ ਨਹੀਂ ਜਾਣਾ। ਉਹਦੀ ਮਾਲਕ ਦੀ ਮਰਜ਼ੀ ਹੈ, ਕਿਉਂਕਿ ਦਾਤੈ ਦਾਤ ਰੱਖੀ ਹੱਥ।